ਤਕਰੀਬਨ ਵੀਹ ਤੋਂ ਪੱਚੀ ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ ਜੀ।
ਜੀ।
ਆਟਾ ਚੱਕੀ ਫਲੋਰ ਮਿਲ ਨਾਲ ਮਤਲਬ ਜੁੜੇ ਹੋਏ ਸਾਰੇ ਜਿੰਨੇ ਵੀ ਪਾਰਟਸ ਤਿਆਰ ਹੁੰਦੇ ਆ ਜੀ।
ਹਾਂਜੀ। ਜੀ।
ਪਹਿਲਾਂ ਅਸੀਂ ਜਿਵੇਂ ਮੋਬਾਈਲ ਆਟਾ ਚੱਕੀ ਤਿਆਰ ਕਰਦੇ ਸੀਗੇ, ਆਪਣਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ ਬਹੁਤ ਦੂਰ ਦੂਰ ਤੱਕ ਆਟਾ ਚੱਕੀ ਆਪਣੀ ਜਾਂਦੀ ਸੀ।
ਹਾਂਜੀ। ਜਾਂਦੀ ਸੀ। ਜੀ।
ਤਾਂ ਜਿਹੜਾ ਆਪਣੀ ਫਰਮ ਦਾ ਨਾਮ Ajit Akal Agro Industry ਦੇ ਨਾਂ ਤੇ, ਬਾਜਾਖਾਨਾ ਰੋਡ ਨੇੜੇ ਡਰੇਨ ਪੁਲ, Bhakta bhai ka।
ਹਾਂਜੀ।
ਇਹ ਜੀ ਬਾਹਰ ਵੀ ਜਾਂਦੀਆਂ, ਜਿਵੇਂ ਯੂਪੀ ਹੈ, ਹਰਿਆਣਾ ਹੈ, ਰਾਜਸਥਾਨ ਹੈ, ਪੰਜਾਬ 'ਚ ਤਾਂ ਹੈ ਹੀ ਹੈ।
ਹੂੰ।
ਚਾਰੇ ਪੰਜੇ ਸਟੇਟਾਂ ਦੇ ਵਿੱਚ ਬਹੁਤ ਦੂਰ ਦੂਰ ਤੱਕ ਮਾਲ ਜਾ ਰਿਹਾ, ਮਤਲਬ ਕਿਉਂਕਿ ਲੰਮੇ ਸਮੇਂ ਤੋਂ ਤਿਆਰ ਕਰ ਰਹੇ ਹਾਂ ਅਸੀਂ।
ਓਕੇ। ਹਾਂਜੀ।
ਜਿੱਥੋਂ ਤੱਕ ਆ ਕਿ ਇੱਥੋਂ ਤੱਕ ਕਿ ਕੈਨੇਡਾ ਤੱਕ ਵੀ ਮਾਲ ਗਿਆ ਹੋਇਆ ਆਪਣਾ ਇਹ।
ਬੱਲੇ। ਦੋਸਤੋ ਸਤਿ ਸ਼੍ਰੀ ਅਕਾਲ। ਦੋਸਤੋ ਅੱਜ ਆਪਾਂ ਫਲੋਰ ਮਿਲ ਦੀਆਂ ਮਸ਼ੀਨਾਂ ਦੇਖਣ ਵਾਸਤੇ ਆਏ ਹਾਂ। ਆਪਾਂ ਤੁਹਾਨੂੰ ਜਿਹੜੀਆਂ ਇਹ ਮਸ਼ੀਨਾਂ ਦਿਖਾ ਰਹੇ ਹਾਂ ਪਿੱਛੇ Ajit Akal Agro Industry Bhakta bhai ka ਵੱਲੋਂ ਬਣਾ ਕੇ ਇੱਥੇ ਫਿੱਟ ਕੀਤੀਆਂ ਗਈਆਂ ਨੇ। ਕਿੰਨੇ ਤਰ੍ਹਾਂ ਦੀਆਂ ਮਸ਼ੀਨਾਂ ਬਣਦੀਆਂ ਉਹ ਆਪਾਂ ਇੰਡਸਟਰੀ ਵਿੱਚ ਜਾ ਕੇ ਜਾਣਕਾਰੀ ਲਵਾਂਗੇ। ਇੱਥੇ ਜਿਹੜੀ ਇਹ ਮਸ਼ੀਨਾਂ ਫਿੱਟ ਹੋਈਆਂ ਇਹਨਾਂ ਬਾਰੇ ਆਪਾਂ ਥੋੜੀ ਜਾਣਕਾਰੀ ਤੁਹਾਨੂੰ ਜਿਹੜੀ ਹੈ ਨੇੜੇ ਤੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ ਨਾ। ਇੱਧਰ ਜਿਹੜਾ ਇਹ ਸਿਸਟਮ ਨਾਲ ਫਿੱਟ ਕੀਤੀ ਗਈ ਹੈ ਆਪਾਂ ਦੇਖ ਸਕਦੇ ਹਾਂ। ਕੈਮਰਾਮੈਨ ਨੂੰ ਇੱਧਰ ਦੀ ਆ ਕੇ ਦਿਖਾਉਣਾ। ਇੱਥੇ ਆਪਾਂ ਦਾਣੇ ਜਿਹੜੇ ਹੈਗੇ ਥੈਲੇ ਨੂੰ ਇੱਥੇ ਗਿਰਾ ਕੇ ਦਾਣੇ ਦੇ ਵਿੱਚ ਸੁੱਟ ਦਿੰਦੇ। ਇੱਥੋਂ ਐਲੀਵੇਟਰ ਦੇ ਨਾਲ ਜਿੰਨੀ ਕਣਕ ਹੈਗੀ ਆ ਉੱਪਰ ਚੱਲੀ ਜਾਂਦੀ ਹੈ। ਇਹ ਝਾਰਨਾ ਹੈਗਾ, ਇਹ ਝਾਰਨੇ ਵਿੱਚ ਕਣਕ ਆਉਂਦੀ ਹੈ ਸਾਫ਼ ਹੋ ਕੇ। ਇਹ ਜਿਹੜਾ ਹੈਗਾ ਡਰਮ, ਮਤਲਬ ਆਪਾਂ ਥ੍ਰੈਸ਼ਰ ਕਹਿ ਸਕਦੇ ਹਾਂ ਇਹਨੂੰ, ਇਹਦੇ ਵਿੱਚੋਂ ਸਾਫ਼ ਹੋ ਕੇ ਕਣਕ ਜਿਹੜਾ ਕੂੜਾ ਹੁੰਦਾ ਹੈਗਾ ਉਹ ਸਾਰਾ ਇਹਦੇ ਥੈਲੇ 'ਚ ਆ ਜਾਂਦਾ ਹੈਗਾ। ਤੇ ਕਣਕ ਜਿਹੜੀ ਹੁੰਦੀ ਹੈ ਇੱਥੋਂ ਦੀ ਮਤਲਬ ਹੋ ਕੇ ਇਹ ਪ੍ਰਣਾਲੇ ਰਾਹੀਂ ਇਧਰਲੇ ਐਲੀਵੇਟਰ ਵਿੱਚ ਆ ਜਾਂਦੀ ਹੈ। ਇਹ ਐਲੀਵੇਟਰ ਚੁੱਕਦਾ ਤੇ ਇਸ ਟੈਂਕ ਦੇ ਵਿੱਚ ਕਣਕ ਨੂੰ ਲੈ ਆਉਂਦਾ ਹੈ। ਹਾਂ, ਇਹ ਟੈਂਕ ਦੇ ਵਿੱਚ ਕਣਕ ਆ ਜਾਂਦੀ ਹੈ। ਕਣਕ ਤੋਂ ਟੈਂਕ ਦੇ ਵਿੱਚੋਂ ਜਿਹੜੀ ਕਣਕ ਆਉਂਦੀ ਹੈ, ਇਹ ਆਟਾ ਚੱਕੀਆਂ ਦੋ ਲੱਗੀਆਂ ਹੋਈਆਂ ਇੱਥੇ। ਆਪਾਂ ਆਟਾ ਚੱਕੀਆਂ ਆਪਣੇ ਮਰਜ਼ੀ ਨਾਲ ਤਿੰਨ ਵਾਲਾ ਵੀ ਲਵਾ ਸਕਦੇ ਹਾਂ, ਦੋ ਵਾਲਾ ਵੀ, ਸਿੰਗਲ ਵਾਲਾ ਵੀ। ਇਹ ਸਿਸਟਮ ਜਿਹੜੀਆਂ ਮਸ਼ੀਨਾਂ ਹਰ ਤਰ੍ਹਾਂ ਦੀਆਂ ਫਿੱਟ ਕੀਤੀਆਂ ਜਾਂਦੀਆਂ ਅਕਾਲ ਐਗਰੋ Ajit Akal Agro Industry ਵੱਲੋਂ। ਇੱਥੇ ਦੋ ਆਟਾ ਚੱਕੀਆਂ ਜਿਹੜੀਆਂ ਫਿੱਟ ਹੋਈਆਂ ਵੀਆਂ ਨੇ, ਵੱਡੀਆਂ ਛੋਟੀਆਂ ਆਪਣੀ ਮਰਜ਼ੀ ਨਾਲ ਆਪਾਂ ਬਣਵਾ ਸਕਦੇ ਹਾਂ। ਹੁਣ ਜਿਹੜੀ ਆਟਾ ਜਿਹੜਾ ਪਿਸ ਕੇ ਮਤਲਬ ਇੱਥੇ ਆ ਜਾਂਦਾ ਹੇਠਾਂ, ਆਪਾਂ ਦੇਖ ਸਕਦੇ ਹਾਂ ਇੱਥੋਂ ਆਟਾ ਜਿਹੜਾ ਪਾਈਪ ਦੇ ਰਾਹੀਂ ਪ੍ਰੈਸ਼ਰ ਦੇ ਰਾਹੀਂ ਇੱਧਰ ਖਿੱਚਿਆ ਜਾਂਦਾ ਹੈ। ਇੱਧਰ ਜਿਹੜੀ ਆਪਾਂ ਦੇਖ ਸਕਦੇ ਹਾਂ ਕੰਪਰੈਸ਼ਰ ਲੱਗਿਆ ਹੋਇਆ। ਇਹ ਕੰਪਰੈਸ਼ਰ ਜਿਹੜਾ ਹੈਗਾ ਇਸ ਟੈਂਕ ਦੇ ਵਿੱਚ ਉਸ ਨੂੰ ਜਿਹੜਾ ਉਹ ਉੱਪਰ ਫਿਲਟਰ ਲੱਗੇ ਹੋਏ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਆਟਾ ਛਣ ਗਿਆ ਆਪਣਾ ਆਪਣਾ ਛਾਲਣੀ ਹੋ ਕੇ ਆਟਾ ਇਸ ਟੈਂਕ ਦੇ ਵਿੱਚ ਹੁੰਦਾ ਹੋਇਆ ਆਟਾ ਇੱਧਰ ਇਸ ਇਹਦੇ ਵਿੱਚ ਮਤਲਬ ਆ ਜਾਂਦਾ ਹੈਗਾ। ਇੱਥੋਂ ਆਪਾਂ ਆਪਣੇ ਥੈਲੇ ਵਿੱਚ ਜਾਂ ਕਿਸੇ ਵੀ ਭਾਂਡੇ ਵਿੱਚ ਪੈਕ ਕਰ ਸਕਦੇ ਹਾਂ। ਜਿਹੜਾ ਇਹਦਾ ਛੂੜਾ ਹੁੰਦਾ ਹੈ, ਆਪਾਂ ਕਹਿ ਦਿੰਦੇ ਹਾਂ ਬੁਰਾਦਾ, ਤਾਂ ਉਸ ਥੈਲਿਆਂ ਦੇ ਵਿੱਚ ਨਿਕਲ ਜਾਂਦਾ ਹੈ। ਇਹ ਹੈਗਾ ਪੂਰਾ ਜਿਹੜਾ ਸਿਸਟਮ ਬਣਾਇਆ ਗਿਆ Ajit Akal Agro Industry ਵੱਲੋਂ। ਇਹ ਬਹੁਤ ਜਗ੍ਹਾ ਜਿੱਥੇ ਜਿੱਥੇ ਚੱਕੀਆਂ ਲੱਗੀਆਂ, ਆਪਾਂ ਤੁਹਾਨੂੰ ਇੱਕ ਜਗ੍ਹਾ ਹੋਰ ਵੀ ਦਿਖਾਵਾਂਗੇ। ਬਾਕੀ ਗੱਲਬਾਤ ਆਪਾਂ ਕਰਦੇ ਹਾਂ Ajit Akal Agro Industry ਵਾਲਿਆਂ ਨਾਲ, Bhakta bhai ka, ਜ਼ਿਲ੍ਹਾ bathinda ਦੇ ਵਿੱਚ ਜਿਹੜਾ ਸ਼ਹਿਰ ਹੈ ਜਿੱਥੇ ਇਹ ਮਸ਼ੀਨਾਂ ਬਣਾਈਆਂ ਜਾਂਦੀਆਂ, ਉੱਥੇ ਵੀ ਆਪਾਂ ਜਾ ਕੇ ਗੱਲਬਾਤ ਕਰਦੇ ਹਾਂ। ਉਦੋਂ ਤੱਕ ਦਿਓ ਮੈਨੂੰ ਆਗਿਆ, ਬਹੁਤ ਬਹੁਤ ਧੰਨਵਾਦ।
ਹਾਂਜੀ ਦੋਸਤੋ, ਹੁਣ ਆਪਾਂ ਇੱਕ ਹੋਰ ਫਲੋਰ ਮਿਲ ਦੇਖਣ ਵਾਸਤੇ ਆਏ ਹਾਂ, ਜਿਹੜੀ ਕਿ Ajit Akal Agro Industry ਵੱਲੋਂ ਫਿੱਟ ਕੀਤੀ ਹੋਈ ਹੈ ਜ਼ਿਲ੍ਹਾ bathinda ਦੇ ਵਿੱਚ। ਆਪਾਂ ਦੇਖ ਸਕਦੇ ਹਾਂ, ਸਿਸਟਮ ਉਹੀ ਹੈ, ਥੋੜਾ ਫਰਕ ਹੈਗਾ ਇਹਦੇ ਵਿੱਚ, ਜਿਹੜਾ ਥੋੜਾ ਡਿਜ਼ਾਈਨਿੰਗ ਵੀ ਕੁਝ ਇਹਦੇ ਵਿੱਚ ਐਕਸਟਰਾ ਫੈਸਿਲਿਟੀ ਦਿੱਤੀ ਗਈ ਹੈ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਜਿਹੜੇ ਦਾਣੇ ਆ ਇੱਥੇ ਸੁੱਟਦੇ ਆ ਆਪਾਂ, ਤੇ ਇਹ ਜਿਹੜੇ ਐਲੀਵੇਟਰ ਹੈ ਇਹਨੂੰ ਚੁੱਕ ਕੇ ਉੱਪਰ ਜਿਹੜਾ ਹੈਗਾ ਟੈਂਕਾਂ ਦੇ ਵਿੱਚ ਲੈ ਕੇ ਜਾਂਦਾ ਹੈ। ਉੱਥੇ ਜਾਲੀਆਂ ਲੱਗੀਆਂ ਹੋਈਆਂ ਨੇ, ਸਾਫ਼ ਕਰਦੇ ਆ ਕਣਕ ਨੂੰ। ਤੇ ਹੇਠਾਂ ਜਿਹੜਾ ਡਸਟ ਹੁੰਦਾ, ਇਹ ਡਸਟ ਕਲੀਨਰ ਲੱਗਿਆ ਹੋਇਆ ਇਹਦੇ ਐਕਸਟਰਾ, ਜਿਹੜਾ ਇਹ ਦੋ ਐਚ ਪੀ ਦੀ ਮੋਟਰ ਦੇ ਨਾਲ ਚੱਲਦਾ ਹੈ। ਡਸਟ ਕਲੀਨਰ ਤੋਂ ਇਲਾਵਾ ਅੱਗੇ ਇੱਕ ਰੂਲਾ ਹੈ, ਜੇ ਉਹਦੇ ਵਿੱਚ ਕਣਕ ਦੇ ਵਿੱਚ ਕੋਈ ਡਲੀ ਹੁੰਦੀ ਹੈ, ਕੋਈ ਮਿੱਟੀ ਦੀ ਰੋੜੀ ਹੁੰਦੀ ਹੈ, ਤਾਂ ਉਹਨੂੰ ਇਹ ਮਤਲਬ ਬਿਲਕੁਲ ਰੂਲੇ ਨਾਲ ਫਿਸ ਜਾਂਦੀ ਹੈ, ਉਹਨੂੰ ਤੋੜ ਦਿੰਦਾ, ਉਹਦਾ ਮਿੱਟੀ ਬਣਾ ਕੇ ਜਿਹੜਾ ਉਡਾ ਦਿੰਦਾ, ਮਤਲਬ ਹਵਾ ਦੇ ਨਾਲ ਸਾਫ਼ ਕਰਨ ਵਾਸਤੇ। ਇਹ ਜਿਹੜੀ ਉਸ ਤੋਂ ਬਾਅਦ ਅੱਗੇ ਜਿਹੜੀਆਂ ਅਗਲੇ ਐਲੀਵੇਟਰ ਉਧਰ ਲੱਗੇ ਹੋਏ ਆਪਾਂ ਦੇਖ ਸਕਦੇ ਹਾਂ, ਉਹਨਾਂ ਦੇ ਨਾਲ ਵੱਡੇ ਟੈਂਕ ਦੇ ਵਿੱਚ ਦਾਣੇ ਜਿਹੜੇ ਆ ਜਾਂਦੇ ਆ ਸਾਫ਼ ਹੋ ਕੇ, ਫਿਰ ਇਹਨਾਂ ਚੱਕੀਆਂ ਦੇ ਵਿੱਚ ਜਿਹੜੇ ਹੈਗੇ ਦਾਣੇ ਉਸੇ ਤਰ੍ਹਾਂ ਮਤਲਬ ਪੀਸੇ ਜਾਂਦੇ ਆ, ਇੱਕ ਆਟਾ ਤਿਆਰ ਹੋ ਜਾਂਦਾ ਹੈ। ਆਟਾ ਤਿਆਰ ਹੋਣ ਤੋਂ ਬਾਅਦ ਇਸ ਪਾਈਪ ਦੇ ਰਾਹੀਂ ਪ੍ਰੈਸ਼ਰ ਦੇ ਰਾਹੀਂ ਜਿਹੜਾ ਆਟਾ ਹੈਗਾ ਇਧਰ ਟੈਂਕ ਦੇ ਵਿੱਚ ਆ ਜਾਂਦਾ ਹੈ। ਇਧਰ ਟੈਂਕ ਤੋਂ ਬਾਅਦ ਉਹ ਜਿਹੜੀ ਅੱਗੇ ਉੱਪਰ ਬੋਤਲ ਲੱਗੀ ਹੋਈ ਹੈ, ਬੋਤਲ ਦੇ ਨਾਲ ਕੰਪਰੈਸ਼ਰ ਜਿਹੜਾ ਹੈਗਾ ਲੱਗਿਆ ਹੋਇਆ, ਇਧਰੋਂ ਆਟਾ ਖਿੱਚਣ ਵਾਸਤੇ ਕੰਪਰੈਸ਼ਰ ਲੱਗਿਆ ਹੋਇਆ, ਉਹ ਫਿਰ ਇਸ ਟੈਂਕ ਦੇ ਵਿੱਚ ਲੈ ਆਉਂਦਾ ਤੇ ਆਟਾ ਜਿਹੜਾ ਹੈਗਾ ਬਿਲਕੁਲ ਤਿਆਰ ਹੋ ਕੇ ਫਿਲਟਰ ਹੋ ਕੇ, ਉੱਪਰ ਫਿਲਟਰ ਲੱਗੇ ਹੋਏ ਆਪਾਂ ਦੇਖ ਸਕਦੇ ਹਾਂ, ਫਿਲਟਰ ਹੋ ਕੇ ਇਸ ਟੈਂਕੀ ਦੇ ਵਿੱਚ ਆਟਾ ਬਿਲਕੁਲ ਤਿਆਰ ਹੋ ਕੇ ਆ ਜਾਂਦਾ ਹੈ। ਤੇ ਹੁਣ ਮੈਂ ਤੁਹਾਨੂੰ ਦੱਸਾਂ ਇਹਦੇ ਵਿੱਚ ਕੀ ਹੈ। ਇਹਨਾਂ ਦੋਨਾਂ ਚੱਕੀਆਂ ਨੂੰ ਵੀਹ ਵੀਹ ਹਾਰਸ ਪਾਵਰ ਦੀਆਂ ਮੋਟਰਾਂ ਲੱਗੀਆਂ ਨੇ, ਤੇ ਜਿਹੜਾ ਹੈਗਾ ਦਸ ਕਲੀਨਰ ਉਸ ਨੂੰ ਦੋ ਹਾਰਸ ਪਾਵਰ ਦੀ ਮੋਟਰ ਲੱਗੀ ਹੈ, ਤੇ ਪਿੱਛੇ ਜਿਹੜਾ ਰੂਲਾ ਹੈਗਾ ਉਹਨੂੰ ਪੰਜ ਹਾਰਸ ਪਾਵਰ ਦੀ ਮੋਟਰ ਲੱਗੀ ਹੈ। ਇਹ ਹੈਗਾ ਦੂਜਾ ਜਿਹੜਾ ਫਲੋਰ ਮਿਲ ਸਿਸਟਮ ਆਪਾਂ ਦੇਖ ਰਹੇ ਹਾਂ, ਇੱਕ ਆਪਾਂ ਪਹਿਲਾਂ ਦੇਖਿਆ ਸੀ, ਤੇ ਆਪਾਂ ਹੋਰ ਕੁਝ ਅੱਗੇ ਵੀਡੀਓ ਦੇ ਰਾਹੀਂ ਦੇਖਾਂਗੇ ਤੇ ਇੰਡਸਟਰੀ ਵਿੱਚ ਵੀ ਜਾਵਾਂਗੇ। ਉਦੋਂ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ Ajit Akal Agro Industry Bhakta bhai ka ਸ਼ਹਿਰ ਦੇ ਵਿੱਚ, ਜਿੱਥੇ ਇਹ ਫਲੋਰ ਮਿਲ ਦੀਆਂ ਸਾਰੀਆਂ ਮਸ਼ੀਨਾਂ ਬਣਦੀਆਂ ਨੇ। ਆਪਣੇ ਨਾਲ ਮਿਸਤਰੀ ਮਹਿੰਦਰ ਸਿੰਘ ਜੀ ਨੇ, Bhakta bhai ka ਸ਼ਹਿਰ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ। ਇਹ ਕਾਫੀ ਦੇਰ ਦਾ ਇਹਨਾਂ ਦਾ ਜਿਹੜਾ ਤਜਰਬਾ ਹੈਗਾ, ਜਿਹੜੀ ਆਪਾਂ ਮਸ਼ੀਨਾਂ ਫਲੋਰ ਮਿਲ ਦੀਆਂ ਲੱਗੀਆਂ ਦੇਖ ਕੇ ਆਏ ਹਾਂ, ਤੇ ਉਹ ਮਸ਼ੀਨਾਂ ਇੱਥੇ ਬਣਾਈਆਂ ਜਾਂਦੀਆਂ, ਉਹਨਾਂ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮਹਿੰਦਰ ਸਿੰਘ ਜੀ, ਤੁਹਾਡੀ ਇੰਡਸਟਰੀ ਕਿੰਨੀ ਕੁ ਪੁਰਾਣੀ ਹੈ, ਮਤਲਬ ਕਿੰਨੀ ਦੇਰ ਦੇ ਤੁਸੀਂ ਇਹ ਫਲੋਰ ਮਿਲ ਦੀਆਂ ਮਸ਼ੀਨਾਂ ਬਣਾ ਰਹੇ ਹੋ?
ਇਹ ਤਕਰੀਬਨ ਵੀਹ ਤੋਂ ਪੱਚੀ ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ ਜੀ।
ਜੀ।
ਆਟਾ ਚੱਕੀ ਫਲੋਰ ਮਿਲ ਨਾਲ ਮਤਲਬ ਜੁੜੇ ਹੋਏ ਸਾਰੇ ਜਿੰਨੇ ਵੀ ਪਾਰਟਸ ਤਿਆਰ ਹੁੰਦੇ ਆ ਜੀ।
ਹਾਂਜੀ ਜੀ।
ਪਹਿਲਾਂ ਅਸੀਂ ਜਿਵੇਂ ਮੋਬਾਈਲ ਆਟਾ ਚੱਕੀ ਤਿਆਰ ਕਰਦੇ ਸੀਗੇ, ਆਪਣਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ ਬਹੁਤ ਦੂਰ ਦੂਰ ਤੱਕ ਆਟਾ ਚੱਕੀ ਆਪਣੀ ਜਾਂਦੀ ਸੀ।
ਹਾਂਜੀ ਜਾਂਦੀ ਸੀ। ਜੀ।
ਤਾਂ ਜਿਹੜਾ ਆਪਣੀ ਫਰਮ ਦਾ ਨਾਮ Ajit Akal Agro Industries ਦੇ ਨਾਂ ਤੇ, ਬਾਜਾਖਾਨਾ ਰੋਡ ਨੇੜੇ ਡਰੇਨ ਪੁਲ Bhakta bhai ka, ਤਹਿਸੀਲ ਫੂਲ, ਜ਼ਿਲ੍ਹਾ bathinda, ਪੰਜਾਬ ਦੇ ਵਿੱਚ ਸਥਿਤ ਹੈ ਇਹ।
ਹਾਂਜੀ। ਜੀ। ਜੀ।
ਤੇ ਇੱਥੋਂ ਆਪਣਾ ਪਹਿਲਾਂ ਹੜੰਬਾ ਥ੍ਰੈਸ਼ਰ ਬਣਾਇਆ ਕਰਦੇ ਸੀ ਅਸੀਂ ਵੀਹ ਸਾਲ ਪਹਿਲਾਂ ਮਤਲਬ।
ਹਾਂਜੀ ਹਾਂਜੀ।
ਫਿਰ ਅਸੀਂ atta chakki ਲਾਈਨ ਦੇ ਵਿੱਚ ਆ ਗਏ ਸੀਗੇ।
ਜੀ।
ਫਿਰ ਅਸੀਂ ਮੋਬਾਈਲ atta chakki ਸਾਡੀ ਚਾਰ ਪੰਜ ਸਟੇਟਾਂ ਦੇ ਵਿੱਚ ਬਹੁਤ ਗਈ ਹੈ, ਟਰੈਕਟਰ ਦੇ ਪਿੱਛੇ ਚੱਲਦੀ।
ਜਿਹਨੂੰ ਤੁਸੀਂ ਟਰੈਕਟਰ ਦੇ ਪਿੱਛੇ ਚੱਲਦੀ ਆਟਾ ਚ ਟਰੈਕਟਰ ਵਾਲੇ, ਠੀਕ ਹੈ।
ਫਿਰ ਉਸ ਤੋਂ ਬਾਅਦ ਜਿਵੇਂ ਥੋੜ੍ਹੀ ਜਿਹੀ ਡੀਜ਼ਲ ਦੀ ਮਹਿੰਗਾਈ ਦੇ ਨਾਲ ਆਪਣੀਆਂ ਇਹ ਮੋਟਰ ਦੇ ਨਾਲ ਚੱਲਣ ਵਾਲੀਆਂ ਮਤਲਬ atta chakki ਫਲੋਰ ਮਿਲ ਐਟੋਮੈਟਿਕ ਛੋਟੀ ਤੋਂ ਲੈ ਕੇ ਵੱਡੀ ਤੱਕ, ਮਤਲਬ ਸਾਰੀ, ਜਿਵੇਂ ਇੱਕ ਚੱਕੀ ਦਾ ਪਲਾਟ ਹੈ, ਦੋ ਚੱਕੀ ਦਾ, ਤਿੰਨ ਦਾ, ਚਾਰ ਦਾ, ਸਾਰਾ ਐਟੋਮੈਟਿਕ ਪਲਾਟ ਆਪਣੇ ਤਿਆਰ ਹੁੰਦਾ ਹੈ ਜੀ ਇਹ
ਹਾਂਜੀ। ਜੀ। ਹੂੰ। ਓਕੇ। ਇਹ ਤੁਹਾਡੇ ਕੋਲੇ ਮਤਲਬ ਤੁਸੀਂ ਕਹਿੰਦੇ ਹੋ ਪਲਾਂਟ ਛੋਟੇ ਤੋਂ ਵੱਡਾ ਜਿਸ ਤਰ੍ਹਾਂ ਦਾ ਵੀ ਚਾਹੀਦਾ ਹੁੰਦਾ ਉਸ ਤਰ੍ਹਾਂ ਦਾ ਤੁਸੀਂ ਇੱਕ ਪੁਆਇੰਟ ਦੋ ਤਿੰਨ ਹਰ ਤਰ੍ਹਾਂ ਦਾ ਬਣਾਉਂਦੇ।
ਹਰ ਤਰ੍ਹਾਂ ਦਾ।
ਇਹਦੇ ਵਿੱਚ ਮਸ਼ੀਨਾਂ ਮਤਲਬ ਜਿਵੇਂ ਕਈ ਵਾਰੀ ਅੱਜ ਕੱਲ ਪੀਣ ਕਰਨ ਵਾਲੀਆਂ, ਪੀਹਣ ਕਰਨ ਵਾਲੀਆਂ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਲੱਗਦੀਆਂ ਹਨ ਜੀ, ਉਹ ਵੀ ਤੁਸੀਂ ਬਣਾਉਂਦੇ ਹੋਗੇ?
ਹਾਂਜੀ, ਉਹ ਵੀ ਨਾਲੇ ਦੇ ਜਿਹੜੇ ਆਟੋਮੈਟਿਕ ਪਲਾਟ ਲੱਗਦਾ ਜੀ, ਉਹ ਇਸ ਤਰ੍ਹਾਂ ਜਿਵੇਂ ਪਲਾਟ ਹੈ ਸਾਡਾ ਆਟੋਮੈਟਿਕ ਪਲਾਟ, ਜਿਵੇਂ ਪਹਿਲਾਂ ਉਸ ਦੇ ਵਿੱਚ ਥੱਲਿਓਂ ਮਾਲ ਆਪਾਂ ਪਾਤਾ ਹੈਗਾ ਹੌਦੀ ਦੇ ਵਿੱਚ, ਉਸਨੇ ਐਲੀਵੇਟਰ ਨੇ ਆਟੋਮੈਟਿਕ ਨੇ ਚੱਕ ਕੇ ਪਾ ਦੇਣਾ ਝਾਰਨੇ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਝਾਰਨੇ ਚੋਂ ਮਾਲ ਸਫਾਈ ਹੋ ਕੇ ਅੱਗੇ ਰੂਲਾ ਮਸ਼ੀਨ ਲੱਗੀ ਹੁੰਦੀ ਹੈ, ਜਿਹੜੀ ਪਾਲਿਸ਼ ਕਰ ਦਿੰਦੀ ਹੈ। ਕੋਈ ਮਿੱਟੀ ਡਲੀ ਕਣਕ ਦੇ ਵਿੱਚ ਜਿਹੜੀ ਦਾਣੇ ਦੇ ਬਰਾਬਰ ਦੀ ਕੋਈ ਰਹਿ ਗਈ, ਉਹ ਅੱਗੇ ਰੂਲੇ ਨੇ ਕਵਰ ਕਰਕੇ ਉਹਨੂੰ ਵਧੀਆ ਅੱਗੇ ਪੱਖੀ ਲੱਗੀ ਹੈ, ਸਾਫ਼ ਹੋ ਕੇ ਵਧੀਆ ਦਾਣੇ ਤਿਆਰ ਹੋ ਜਾਣੇ।
ਹਾਂਜੀ। ਓਕੇ। ਹੂੰ।
ਫਿਰ ਅੱਗੇ ਐਲੀਵੇਟਰ ਲੱਗਿਆ ਹੁੰਦਾ ਆਟੋਮੈਟਿਕ, ਉਹਨੇ ਚੱਕ ਕੇ ਮਾਲ ਚੱਕੀ ਦੇ ਵਿੱਚ ਪਾ ਦੇਣਾ ਹੈਗਾ।
ਜੀ।
ਚੱਕੀ ਦੇ ਵਿੱਚੋਂ ਮਾਲ ਪਾਇਆ ਹੋਇਆ ਪੀਸ ਕੇ ਵਧੀਆ ਠੰਡੇ ਆਟੇ ਦਾ ਨਾਲ ਬਲੋਰ ਸਿਸਟਮ ਲੱਗਿਆ ਹੁੰਦਾ, ਉਹਦੇ ਵਿੱਚ ਮਤਲਬ ਛਨਾਈ ਹੋ ਕੇ ਐਨ ਆਟਾ ਇੱਕ ਨੰਬਰ ਵਧੀਆ ਤਿਆਰ ਹੋ ਜਾਂਦਾ ਹੈ, ਨਾ ਮੋਟਾ ਨਾ ਬਰੀਕ ਐ, ਛਨਾਈ ਹੋ ਕੇ ਇੱਕ ਸਾਰ ਹੋ ਜਾਂਦਾ, ਜਿਹੜਾ ਕਿ ਗਾਹਕ ਲਾਂਭਾ ਨਹੀਂ ਦੇ ਸਕਦਾ ਵੀ ਇਹ ਮੇਰਾ ਮੋਟਾ ਪੀਸਿਆ ਗਿਆ ਜੀ, ਮੇਰਾ ਬਰੀਕ ਪੀਸਿਆ ਗਿਆ।
ਹਾਂਜੀ। ਵੈਰੀ ਗੁੱਡ। ਓਕੇ,
ਜਿਹੜਾ ਕਿ ਨਵੀਂ ਤਕਨੀਕ ਨਵੇਂ ਯੁੱਗ ਦੇ ਨਾਲ ਵਧੀਆ ਸਿਸਟਮ ਤਿਆਰ ਹੁੰਦਾ ਹੈ।
ਅੱਛੀ ਗੱਲ ਹੈ। ਮਹਿੰਦਰ ਸਿੰਘ ਜੀ, ਤੁਹਾਡੀਆਂ ਮਸ਼ੀਨਾਂ ਵਧੀਆ ਮੰਨੀਆਂ ਜਾਂਦੀਆਂ, ਕੋਈ ਉਲਾਂਭਾ ਨਹੀਂ ਹੈ। ਕੀ ਤੁਹਾਡੀਆਂ ਮਸ਼ੀਨਾਂ ਪੰਜਾਬ ਦੇ ਵਿੱਚ ਹੀ ਤੁਸੀਂ ਫਿੱਟ ਕਰਕੇ ਆਉਂਦੇ ਜਾਂ ਪੰਜਾਬ ਤੋਂ ਬਾਹਰ ਵੀ ਫਿੱਟ ਕਰਕੇ ਆਉਂਦੇ?
ਨਹੀਂ ਜੀ, ਬਾਹਰ ਵੀ ਜਾਂਦੀਆਂ, ਜਿਵੇਂ ਯੂਪੀ ਹੈ, ਹਰਿਆਣਾ ਹੈ, ਰਾਜਸਥਾਨ ਹੈ, ਪੰਜਾਬ 'ਚ ਤਾਂ ਹੈ ਹੀ ਹੈ।
ਹੂੰ।
ਚਾਰੇ ਪੰਜੇ ਸਟੇਟਾਂ ਦੇ ਵਿੱਚ ਬਹੁਤ ਦੂਰ ਦੂਰ ਤੱਕ ਮਾਲ ਜਾ ਰਿਹਾ, ਮਤਲਬ ਕਿਉਂਕਿ ਲੰਮੇ ਸਮੇਂ ਤੋਂ ਤਿਆਰ ਕਰ ਰਹੇ ਹਾਂ ਅਸੀਂ, ਜਿੱਥੋਂ ਤੱਕ ਆ ਕੇ ਇੱਥੋਂ ਤੱਕ ਕਿ ਕੈਨੇਡਾ ਤੱਕ ਵੀ ਮਾਲ ਗਿਆ ਹੋਇਆ ਆਪਣਾ ਇਹ।
ਓਕੇ। ਹਾਂਜੀ। ਬੱਲੇ। ਇੱਕ ਇਹ ਦੱਸੋ, ਇਹਦੇ ਵਿੱਚ ਗਾਹਕ ਕਈ ਵਾਰੀ ਕਹਿੰਦਾ ਵੀ ਖਰਚਾ ਘੱਟ ਕਰਨਾ, ਵੱਧ ਕਰਨਾ ਹੈ, ਕੋਈ ਮਟੀਰੀਅਲ ਦਾ ਵੀ ਫਰਕ ਹੁੰਦਾ ਜਾਂ ਤੁਸੀਂ ਆਪਣੇ ਵੱਲੋਂ ਜਿਹੜੀ ਰਾਏ ਦਿੰਦੇ ਹੋ ਉਹ ਕੀ ਸ਼ੀਟ ਵਗੈਰਾ ਜਾਂ ਆਪਾਂ ਕਹੀਏ ਵੀ ਕੰਪਨੀ ਦਾ ਕਿ ਸਸਤਾ ਮਾਲ ਵੀ ਲੱਗਦਾ, ਕਿਵੇਂ ਹੁੰਦਾ?
ਨਹੀਂ ਜੀ, ਮਾਲ ਲੱਗਦਾ ਕੁਆਲਿਟੀ ਦੇ ਵਿੱਚ ਹੀ ਸਾਰਾ ਵਧੀਆ।
ਹਾਂਜੀ। ਜੀ।
ਉਹ ਇਹ ਹੋ ਜਾਂਦਾ ਵੀ ਜਿਵੇਂ ਬੰਦੇ ਨੇ ਇੱਕ ਚੱਕੀ ਤੋਂ ਸਟਾਰਟ ਕਰਨਾ ਹੈ, ਦੋ ਤੋਂ ਕਰਨਾ ਹੈ, ਚਾਰ ਤੋਂ ਕਰਨਾ ਹੈ।
ਠੀਕ ਹੈ।
ਜਿਵੇਂ ਸ਼ਹਿਰ ਦੇ ਵਿੱਚ ਹੈ, ਮਤਲਬ ਵੀ ਟੈਂਕ ਲਾ ਕੇ ਵੱਡਾ ਪਲਾਟ ਤਿਆਰ ਹੋ ਜਾਂਦਾ ਵੀ ਜਿਹਨੇ ਆਟਾ ਹੀ ਤਿਆਰ ਕਰਨਾ ਹੱਥੋਂ ਤੱਕ, ਮਤਲਬ ਵੀ ਕੋਈ ਉਹਨੇ ਦਸ ਟਨ ਕਰਨਾ ਹੈ, ਪੰਜ ਟਨ ਕਰਨਾ ਹੈ, ਉਸ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ। ਹੂੰ।
ਜਿਸ ਤਰ੍ਹਾਂ ਮਤਲਬ ਜਿਵੇਂ ਇਹ ਪਿੰਡ ਦੇ ਵਿੱਚ ਲੱਗਦਾ ਪਲਾਟ ਵੀ ਮੈਂ ਇੱਕ atta chakki ਹੋਵੇ, ਇੱਕ ਦਾਣੇ ਵਾਲੀ ਚੱਕੀ ਹੋਵੇ, ਉਹ ਛੋਟਾ ਪਲਾਟ ਉਸ ਤਰ੍ਹਾਂ ਬਣ ਜਾਂਦਾ ਹੈ।
ਹਾਂਜੀ। ਓਕੇ।
ਕੋਈ ਨਵੇਂ ਸਿਰੋਂ ਕਿਸੇ ਨੇ ਲਾਉਣਾ ਵੀ ਮੈਂ ਤਾਂ ਇੱਕੋ ਹੀ ਚੱਕੀ ਦਾ ਕੰਮ ਕਰਨਾ ਹੈ, ਤਾਂ ਉਸ ਤਰ੍ਹਾਂ ਦਾ ਤਿਆਰ ਹੋ ਜਾਂਦਾ ਹੈ।
ਹਾਂਜੀ। ਤੇ ਬਾਕੀ ਗੱਲ ਰਹੀ ਮੋਟਰਾਂ ਦੀ, ਮੋਟਰਾਂ ਜਿਹੜੀਆਂ ਇਹਦੇ ਲੱਗਦੀਆਂ ਹੋਣਗੀਆਂ ਕੰਪਨੀ ਦੇ ਲੱਗਦੀਆਂ ਜਾਂ ਮੋਟਰ ਲੱਗ?
ਹਾਂ, ਮੋਟਰ ਤਕਰੀਬਨ ਕ੍ਰਾਫਟਨ ਕੰਪਨੀ ਦੀ ਮੋਟਰ ਵਧੀਆ ਹੀ ਲੱਗਦੀ ਹੈ ਜੀ ਇਸ ਚੀਜ਼।
ਠੀਕ ਆ। ਕੋਈ ਹੋਰ ਗੱਲਬਾਤ ਆਪਾਂ ਜਿਹੜੇ ਸਾਡੇ ਇਹ atta chakki ਵਾਲੇ ਹੈ ਨੇ, ਫਲੋਰ ਮਿਲ ਵਾਲੇ ਭਾਈ ਹੈ ਨੇ, ਉਹਨਾਂ ਨੂੰ ਕੋਈ ਹੋਰ ਆਪਾਂ ਜਾਣਕਾਰੀ ਦੇਣੀ ਹੋਵੇ?
ਹੋਰ ਤਾਂ ਇਹੀ ਹੈ ਜੀ, ਮਤਲਬ ਵੀ ਪੁਰਾਣਾ ਆਪਣਾ ਸਭ ਤੋਂ ਪੁਰਾਣਾ ਮਤਲਬ ਜਿਹੜਾ ਕੰਮ ਕਰ ਰਹੇ ਹਾਂ ਅਸੀਂ, ਤਜਰਬਾ ਇਸ ਚੀਜ਼ ਦਾ ਸਾਡੇ ਕੋਲ ਵੀਹ ਪੱਚੀ ਸਾਲ ਦਾ।
ਹਾਂ ਹਾਂ ਜੀ।
ਤਾਂ ਮਤਲਬ ਜਦੋਂ ਗਾਹਕ ਆ ਕੇ ਸਾਨੂੰ ਦੱਸਦਾ ਵੀ ਮੈਂ ਇਸ ਕਸਬੇ 'ਚ ਲਾਉਣਾ ਹੈ, ਇਸ ਸ਼ਹਿਰ ਦੇ ਵਿੱਚ ਲਾਉਣਾ ਹੈ, ਅਸੀਂ ਉਹਨੂੰ ਡੀਲ ਕਰਦੇ ਹਾਂ, ਉਸ ਤਰ੍ਹਾਂ ਦੱਸਦੇ ਹਾਂ ਵੀ ਇੱਥੇ ਇਹ ਪਲਾਟ ਆਪਾਂ ਨੂੰ ਵਧੀਆ ਰਹੂਗਾ, ਛੋਟਾ ਪਲਾਟ ਵੀ ਹੈ, ਵੱਡਾ ਪਲਾਟ ਵੀ ਹੈ।
ਹਾਂਜੀ ਹਾਂਜੀ ਜੀ।
ਤਾਂ ਉਹਦੇ ਮੁਤਾਬਕ ਜਿਹੇ ਜੀ ਉਹ ਮਤਲਬ ਵੀ ਆਪਦੀ ਰਿਕੁਆਇਰਮੈਂਟ ਦੱਸਦਾ, ਉਸ ਹਿਸਾਬ ਨਾਲ ਤਿਆਰ ਕਰਕੇ ਦਿੰਦੇ ਹਾਂ ਜੀ ਅਸੀਂ।
ਹਾਂ। ਸਾਰੇ ਦੋਸਤਾਂ ਨੂੰ ਇੱਕ ਵਾਰ ਮੈਂ ਫਿਰ ਦੱਸਦਾ, ਜਿੰਨੀ ਕੁ ਜਾਣਕਾਰੀ ਆਪਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਪ੍ਰਾਪਤ ਕਰ ਚੁੱਕੇ ਹਾਂ ਫਲੋਰ ਮਿਲ ਦੀਆਂ ਮਸ਼ੀਨਾਂ ਬਾਰੇ। ਇਹ ਹੈਗੀ Ajit Akal Agro Industry Bhakta bhai ka। Address ਤੁਹਾਨੂੰ ਦੱਸ ਦਿੱਤਾ ਹੈ ਵੀਰ ਜੀ ਨੇ, ਬਾਜਾਖਾਨਾ ਰੋਡ ਦੇ ਉੱਪਰ ਡਰੇਨ ਦੇ ਬਿਲਕੁਲ ਨਾਲ ਹੈਗੀ ਇਹ ਇੰਡਸਟਰੀ। ਕਦੀ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਕਿਸੇ ਤਰ੍ਹਾਂ ਦਾ ਵੀ ਫਲੋਰ ਮਿਲ ਦੀ ਮਸ਼ੀਨ ਆਪਾਂ ਤਿਆਰ ਕਰਵਾਉਣੀ ਹੈ ਤਾਂ ਇੱਥੇ ਇਹਨਾਂ ਨਾਲ ਸੰਪਰਕ ਕਰ ਸਕਦੇ ਹਾਂ। ਜਦ ਫੋਨ ਨੰਬਰ ਇਹਨਾਂ ਦੇ ਸਕਰੀਨ ਦੇ ਉੱਪਰ ਚੱਲ ਰਹੇ ਨੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹਨਾਂ ਦੇ ਨੰਬਰ ਆਪਾਂ ਦਿੱਤੇ ਹੋਏ ਨੇ। ਮਹਿੰਦਰ ਸਿੰਘ ਜੀ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ, ਕਿਸੇ ਟਾਈਮ ਵੀ ਕਿਸੇ ਸਮੇਂ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਕਰ ਸਕਦੇ।
ਅਗਲੇ ਵੀਡੀਓ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ। ਆਪਾਂ ਇਹਨਾਂ ਮਸ਼ੀਨਾਂ ਬਾਰੇ ਹੋਰ ਜਾਣਕਾਰੀ ਤੁਸੀਂ ਕਮੈਂਟਾਂ ਵਿੱਚ ਲਿਖੋਗੇ ਤਾਂ ਆਪਾਂ ਅਗਲੀਆਂ ਵੀਡੀਓ ਦੇ ਰਾਹੀਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।